ਅੱਜ ਪੂਰੇ ਦੇਸ਼ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਪਤੰਗ ਉਡਾ ਕੇ ਬੜੀ ਹੀ ਧੂਮ-ਤਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਕੁਝ ਸ਼ਰਾਰਤੀ ਅੰਸਰਾਂ ਦੇ ਵੱਲੋਂ ਜਿਹੜੇ ਕਿ ਖੂਨੀ ਚਾਈਨਾ ਡੋਰ ਦੇ ਨਾਲ ਵੀ ਪਤੰਗ ਉਡਾਏ ਜਾ ਰਹੇ ਨੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਦੀ ਸ਼ਕਤੀ ਤੋਂ ਬਾਅਦ ਵੀ ਇਹ ਚਾਈਨਾ ਡੋਰ ਅੜਲੇ ਦੇ ਨਾਲ ਮਾਰਕੀਟ ਦੇ ਵਿੱਚ ਵਿਕ ਵੀ ਰਹੀ ਹੈ ਤੇ ਲੋਕ ਇਹਨੂੰ ਉਡਾ ਵੀ ਰਹੇ ਨੇ ਦੱਸਦੇ ਕਿ ਇਸ ਖੂਨੀ ਚਾਈਨਾ ਡੋਰ ਨੇ ਅੱਜ ਸਮਰਾਲਾ ਦੇ ਨਜ਼ਦੀਕ ਜਿਹੜੇ ਕਿ ਚੈਲਾ ਪਿੰਡ ਦੇ ਕੋਲ ਲੁਧਿਆਣਾ ਤੋਂ ਮੋਰਿੰਡਾ ਆਪਣੇ ਘਰ ਵੱਲ ਜਾ ਰਿਹਾ ਸੀਗਾ ਇੱਕ ਵਿਅਕਤੀ ਜੋ ਕਿ ਉਸ ਦੀ ਚਪੇੜ ਦੇ ਵਿੱਚ ਆ ਜਾਂਦਾ ਹੈਗਾ ਤੇ ਦੱਸਦੀ ਹੈ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਸੀਗਾ ਇਹ ਵਿਅਕਤੀ ਜਿਸ ਦੇ ਚਾਈਨਾ ਡੋਰ ਦੇ ਕਰਕੇ ਹਾਦਸਾ ਵਾਪਰਿਆ ਹੈਗਾ ਹਾਲਾਂਕਿ ਇਸ ਦੀ ਜਾਨ ਤਾਂ ਨਹੀਂ ਗਈ ਹੈ ਖੁਸ਼ਕਿਸਮਤੀ ਇਹ ਰਹੀ ਹੈ ਪਰ ਜ਼ਖਮੀ ਬਹੁਤ ਜ਼ਿਆਦਾ ਹੋਇਆ ਪਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੱਸਦੀ ਹੈ ਕਿ ਇਸ ਵਿਅਕਤੀ ਨੇ ਇਸ ਵਿਅਕਤੀ ਦੇ ਚਾਈਨਾ ਡੋਰ ਨੇ ਚਿਹਰੇ ਨੂੰ ਪੂਰੀ ਤਰੀਕੇ ਦੇ ਨਾਲ ਗਹਿਰਾਈ ਦੇ ਵਿੱਚ ਕੱਟ ਦਿੱਤਾ ਹੈ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਜਿਹੜਾ ਕਿ ਤੁਸੀਂ ਨਹੀਂ ਦੇਖ ਪਾਓਗੇ ਉਹਨਾਂ ਤਸਵੀਰਾਂ ਨੂੰ ਦੱਸਦੇ ਕਿ ਜਿਸ ਨੂੰ ਤੁਰੰਤ ਇੱਕ ਰਾਗੀਰ ਦੇ ਵੱਲੋਂ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਦੇ ਚਿਹਰੇ ਦੇ ਉੱਤੇ 45 ਤੋਂ 50 ਟਾਂਕੇ ਲਗਾ ਕੇ ਉਸ ਨੂੰ ਆਪਣੀ ਦੇਖਰੇਖ ਦੇ ਵਿੱਚ ਰੱਖਿਆ ਹੋਇਆ ਇਸ ਬਾਬਤ ਮਰੀਜ਼ ਦਾ ਕੀ ਕੁਝ ਕਹਿਣਾ ਹੈਗਾ ਤੇ ਜਿਹੜਾ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਆਏ ਵਿਅਕਤੀ ਦਾ ਕੀ ਕੁਝ ਕਹਿਣਾ ਹੈਗਾ ਤੇ ਡਾਕਟਰ ਦਾ ਇਸ ਬਾਬਤ ਕੀ ਕੁਝ ਕਹਿਣਾ ਹੈਗਾ ਆਓ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਜੀ ਦਾ ਮੁਗਰਪੁਰੇਸ਼ਾਂ ਗਈ ਟਿੱਕ ਤੋਂ ਵਾਰ ਵੀ ਮਾਲਵਾ ਜਾਣੇ ਤੋਂ ਬਾਅਦ ਆ ਰਹੀ ਸੀਗਾ ਮਰੇਂਡੇ ਨੂੰ ਜਾ ਰਹੀ ਸੀਗਾ ਕੀ ਹੋਇਆ ਕੀ ਹੋਇਆ ਚਾਣਾੜ ਉਹ ਫਿਰ ਗਏ ਮੋਟੇ ਇਸ ਜਿਸ ਮੋਟਰ ਹਾੜ ਦਾ ਹੈਗਾ ਜੀ ਜਿਹੜੇ ਬੰਡਾ ਦਾ ਮੇਰਾ ਬੰਡਾ ਢੋਲਣਾ ਮਾ ਜਰਾ ਬੰਡਾ ਬਰੰਡੇ ਦੇ ਕੋਲ ਬੈੰਗੂ ਪੂਰੇ ਤੋਂ ਹੋਣ ਲੱਗੇ ਔਰ ਮੇਰਾ ਮੁੰਡਾ ਲੈ ਗਿਆ ਨਾਲ ਬਜਾਰਾ ਇਹ ਸੜਕ ਤੇ ਖੜਾ ਸੀਗਾ ਨਾਲ ਤੇ ਇਹ ਬਾਗ ਲੈ ਗਿਆ ਮੰਨੋ ਇੰਨੇ ਦਾ ਪੁੱਲ ਪਿੰਡ ਸਾਡੇ ਪਾਣੇ ਹੋਣਾ ਹੈ ਡਾਕਟਰਾਂ ਬਾਰੇ ਕਿ ਨਗ ਲਗਾਉਂਗੇ ਸਾਥ-ਸਾਥ ਬੰਦੇ ਦਾਸ ਲੱਗੀਆਂ ਨੇ ਲੱਗਣਾਂ ਪਾ ਸਾਡੀ ਇਹ ਮੇਨ ਹਾਈਵੇ ਤੇ ਲੱਗੇ ਹਾਂਜੀ ਮੇਨ ਹਾਈਵੇ ਤੇ ਕੀ ਕਹਣਾ ਤੁਨੇ ਤੇਰੇ ਲੋੜੂ ਬੰਦਾ ਇਹਨਾਂ ਲੋਨ ਮਗਨਾਂ ਇਹ ਵੇਚਣ ਵਾਲਿਆਂ ਨੂੰ ਪਹਿਲਾਂ ਫੜਨਾ ਚਾਹੀਦਾ ਜਿਹੜੇ ਵੇਚਦੇ ਆ ਜੀ ਪਤੰਗਾਂ ਵਾਲਿਆਂ ਨੂੰ ਤਾਂ ਬਾਤ ਛੋੜੋ ਕਰਾ ਜਿਹੜੇ ਵੇਚਦੇ ਆ ਤਾਂ ਨੰਨੇ ਦੇ ਨੂੰ ਫੜਨਾ ਚਾਹੀਦਾ ਜੀ ਤੁਹਾਨੂੰ ਪਹਿਲੇ ਦੀ ਮੋਟੇ ਕੱਲ੍ਹ ਹੀ ਸੀਗਾ ਜੀ ਤਾਂ ਜਾਨ ਵੱਢੀਏ ਗਰਦਨ ਵੱਢ ਹੋ ਗਈ ਇਹਦਾ ਵੇਹ ਤਾਂ ਮੈਂ ਤਾਂ ਜਾਨੋਂ ਗਿਆ ਸੀਗਾ ਜੀ ਤੇ ਤੁਸੀਂ ਕਰਤ ਕਰਤ ਕਰਦਿਆਂ ਨੂੰ ਮਾਰਤਾ ਮਾ ਫੋਨ ਆਉਂਦੇ ਨਹੀਂ ਮੇਰਾ ਨਾਮ ਗੋਪੀ ਸਿੰਘ ਆ ਜੀ ਕੀ ਜਿਹੜੀ ਘਟਨਾ ਹੋਈ ਹੈ ਕਿਸ ਤਰ੍ਹਾਂ ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਂਹ ਤੋਂ ਚਹਿਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚੈਨਲ ਰੂਰ ਨਾਲ ਗਾਲਾ ਵੱਟਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਛੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਇਹਨਾਂ ਕੋਲ ਚਲਾ ਰਹੇ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੀ ਕੇਸ ਹੈ ਏਜ ਹੋਊਗੀ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕਿ ਜਿਹੜੀ ਛੱਟ ਲੱਗੀ ਹੈ ਕਿੰਨੀ ਛੱਟ ਇੱਥੋਂ ਤੋਂ ਲੈ ਕੇ ਗਲੇ ਤੱਕਰ ਜਾਨੀ ਕਿ ਬੋਲੇ ਤੱਕਰ ਭਟਿਆ ਗਿਆ ਇਹਨਾਂ ਦੇ ਘੜ ਤੋਂ ਕ ਟਾਂਕੇ 20 25 ਟਾਂਕੇ ਦਾ ਆਰਾਮ ਨਾਲ ਲੱਗਣਾ ਜੀ ਇਹਨਾਂ ਦੇ ਡਾਕਟਰ ਸਰ ਦਾ ਕੀ ਹਾਂਜੀ ਡਾਕਟਰ ਸਰ ਦਾ ਕੀ ਕਹਿੰਦਾ ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਹਲਾ ਤੋਂ ਆਇਆ ਨਾਂ ਲੈ ਕੇ ਆਇਆ ਇਹਨਾਂ ਨੂੰ ਤੇ ਘੱਟੋ ਘੱਟ 20-25 ਟਾਂਕਿਆਂ ਦਾ ਕੇਸ ਆ ਜੀ ਕਿੰਨੇ ਕ ਵੱਜ ਦੀ ਘਟਨਾ ਹੈ ਇਹ ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਇਹਨਾਂ ਦੇ ਘਰ ਦੇਆਂ ਨੂੰ ਤੁਸੀਂ ਇਤਲਾ ਕਰਤੀ ਨਹੀਂ ਘਰ ਦੇਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ ਨਹੀਂ ਪਤਾ ਨਹੀਂ ਕੋਈ ਜੀ ਸਰ ਸਾਰਜ ਜੀ ਵੀ ਬਸੰਤ ਪਰਜਮੀ ਆ ਚੈਨਾ ਡੋਰ ਨੂੰ ਲੈ ਕੇ ਕੀ ਸਾਇ ਨੇ ਸਰ ਹੁਣੀ ਰੀਸੈਂਟਲੀ ਆਇਆ ਤੇਰਾ ਨਾਮ ਗੁਪੀ ਸਿੰਘ ਹੈ ਸਰ ਲੋਕ ਗੱਜਨ ਸਿੰਘ ਇਹ ਮਰਿੰਡੇ ਦੇ ਕੋਲ ਪਿੰਡ ਹੈਗਾ ਟੋਲਾ ਬਾਜਰਾ ਤੇ ਉਧਰ ਦੇ ਹੈਗੇ ਆ ਸਹੀ ਹੈ ਇਹ ਭਾਈ ਸਾਹਿਬ ਮਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚੈਲਾ ਦੇ ਕੋਲ ਡੋਰ ਨਾਲ ਸੱਟ ਲੱਗੀ ਹੈ ਕਿੰਨਾ ਕੀ ਜ਼ਰੂਰ ਹੈ ਜੀ ਸਭ ਤੋਂ ਕਾਫੀ ਡੀਪ ਸੀਗੀ स्टिच लगा लिया, बाकी अंडर ऑब्जरवेशन है कोई अभी थे चीज आया जीड़ा नाक ਤੋਂ ਲੈ ਕੇ غلط پورا ਇੱਕ کٹ سی گنڑے ڈا کے لگے سر تو بھی ہم چلی پہ جا ٹ کوئی خطر کی جان ہے پہلے ابزرویشن چا پہلے کیا نہیں ساتھ جب تک رپورٹ نہیں ہوئی کتنی عمر سر 43 ایئر کلا سیگا بائک تے کلا سیگا تو دسیا وا کہ کتے ہویا سی ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਲੈ ਕੇ ਆਇਆ ਤੇ ਹੋਰ ਵੀ ਕਿਹਸਾ ਆਏ ਨੇ ਕੋਈ ਮਤਲਬ ਆਏ ਸੀਗੇ ਪਰ ਛੋਟੇ-ਬੋਟੇ ਸੀ ਪਰ ਇਹ ਜਿਆਦਾ ਮੇਜਰ ਸੀ ਇਹ ਇੱਥੇ ਰੂਗਾ ਜੇ ਨੂੰ ਸ਼ਿਫਟ ਕੀਤਾ ਇਹਨੂੰ ਤੇ ਹਾਲੇ ਤਾਂ ਆਬਜ਼ਰਵੇਸ਼ਨ 'ਚ ਰੱਖਿਆ ਹੈ ਜਿੱਦ ਤੱਕ ਠੀਕ ਰਹੇ ਫਿਰ ਇੱਥੇ ਰੱਖਾਂਗੇ ਉਦੋਂ ਤੱਕ ਇਹਨੂੰ ਰਹਿ ਰਿਹਾ ਹੈ